ਪੰਜਾਬ ਪੁਲਿਸ, ਜਿਸ ਦਾ ਗਠਨ ਲੋਕਾਂ ਦੀ ਸੁਰੱਖਿਆ ਲਈ ਕੀਤਾ ਗਿਆ ਸੀ, ਇੱਕ ਬਾਰ ਸੁਰਖੀਆਂ 'ਚ ਹੋ ਅਤੇ ਇਸ ਬਾਰ ਵਜ੍ਹਾ ਹੈ ਪੁਲਿਸ ਮੁਲਾਜ਼ਮ ਦਾ ਪੁਲਿਸ ਮੁਲਾਜ਼ਮ ਤੇ ਹਮਲਾ ਕਰ ਜ਼ਖਮੀ ਕਰਨਾ। ਦਰਅਸਲ ਇਹ ਸਾਰਾ ਮਾਮਲਾ ਨਰੋਟ ਥਾਣੇ ਹੇਠ ਆਉਂਦੇ ਕੋਹਲੀਆਂ ਨਾਕੇ ਦਾ ਹੈ, ਜਿੱਥੇ ਥਾਣਾ ਨਰੋਟ ਦੇ SHO ਵੱਲੋਂ ਆਪਣੇ ਹੇਠ ਕੰਮ ਕਰ ਰਹੇ ਇੱਕ ASI ਨਾਲ ਬੀਤੀ ਰਾਤ ਕੁੱਟਮਾਰ ਕੀਤੀ ਗਈ, ਜਿਸ ਨੂੰ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ, ਜਿਸ ਦਾ ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਸਬੰਧੀ ਜਦ ਪੀੜਿਤ ਨਾਲ ਗੱਲ ਕੀਤੀ ਗਈ ਤਾਂ ਉਸ ਨੇ ਦੱਸਿਆ ਕਿ ਰਾਤ ਸਮੇਂ ਉਹ ਕੋਹਲੀਆਂ ਨਾਕੇ ਤੇ ਡਿਊਟੀ ਦੇ ਰਿਹਾ ਸੀ ਅਤੇ ਉੱਥੇ ਤੈਨਾਤ ਮੁਲਾਜ਼ਮ ਇੱਕ ਦੂਜੇ ਨੂੰ ਰੈਸਟ ਦੇਣ ਲਈ ਕੁਝ ਸਮੇਂ ਬਾਅਦ 1 ਘੰਟੇ ਦੀ ਰੈਸਟ ਕਰਦੇ ਨੇ। ਉਨ੍ਹਾਂ ਕਿਹਾ ਕਿ ਬੀਤੀ ਰਾਤ ਕਰੀਬ 2 ਵਜੇ ਨਰੋਟ ਜੈਮਲ ਸਿੰਘ ਦੇ SHO ਨੇ ਨਾਕੇ ਤੇ ਆ ਬਿਨਾਂ ਕੁਝ ਦੱਸੇ ਉਹਨਾਂ ਤੇ ਹਮਲਾ ਕਰ ਦਿੱਤਾ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਦੇ ਬਾਅਦ ਉਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਹੈ। ਦੂਜੇ ਪਾਸੇ ਜਦ ਇਸ ਸਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ 'ਚ ਹੈ ਅਤੇ ਇਸ ਸਬੰਧੀ ਉਹਨਾਂ ਵੱਲੋਂ SHO ਅਤੇ ਦੋ ਮੁਲਾਜ਼ਮਾਂ ਨੂੰ ਸਸਪੈਂਡ ਕਰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ASI Arjan Singh.
ਹਾਂਜੀ ਸਰ, ਕਿੱਥੇ ਡਿਊਟੀ ਕਰਦੇ ਸੀ?
ਕੋਲੀ ਹੈ।
ਤੇ ਕੀ ਗੱਲਬਾਤ ਹੋਈ ਸੀ?
ਗੱਲਬਾਤ ਕੋਈ ਨਹੀਂ ਹੋਈ, ਮੈਂ ਡਿਊਟੀ 'ਤੇ ਹੀ, SHO ਨੇ ਆ ਕੇ ਤੇ ਮੇਰੇ 'ਤੇ ਹਮਲਾ ਕਰਤਾ ਜੀ। ਨਾਲ ਉਹਦੇ ਦੋ ਗਨਮੈਨ ਸੀ ਤੇ ਇੱਕ ਡਰਾਈਵਰ ਸੀ।
SHO ਦਾ ਨਾਮ?
ਸਰਬਜੀਤ ਸਿੰਘ ਜੀ।
ਤੇ ਕਿੱਥੇ ਡਿਊਟੀ ਸਰ ਇਹਨਾਂ ਦੀ?
ਇਹ ਨਰੋਟ ਜੈਮਲ ਸਿੰਘ ਥਾਣੇ ਲੱਗਿਆ ਸੀ।
ਸਰ, ਚੋਟਾਂ ਕਿੱਥੇ ਕਿੱਥੇ ਲੱਗੀਆਂ ਤੁਹਾਡੇ?
ਚੋਟਾਂ ਕਾਫੀ ਲੱਗੀਆਂ ਜੀ।
ਸਰ, ਹਮਲਾ ਕਿਹਨਾਂ ਕੀਤਾ ਗਿਆ?
ਹਮਲਾ SHO ਨੇ ਕੀਤਾ ਜੀ, ਦੋ ਗਨਮੈਨ ਨੇ ਮੈਨੂੰ।
ਕਿਸ ਚੀਜ਼ ਨਾਲ ਹਮਲਾ ਹੋਇਆ ਸਰ?
ਡਾਂਗ ਨਾਲ ਜੀ, ਡਾਂਗ ਲੈ ਕੇ ਆਇਆ ਸੀ।
ਤੇ ਕੀ ਗੱਲਬਾਤ ਕੀ ਹੋਈ ਸਰ?
ਗੱਲਬਾਤ ਕੋਈ ਨਹੀਂ ਹੋਈ ਜੀ, ਨਾ ਜੀ ਕੋਈ ਮੇਰੇ ਨੋਨ 'ਚ ਸੀ, ਨਾ ਮੈਨੂੰ ਜਾਣਦਾ ਜੀ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ 2 ਇਹ 26 ਦੀ ਗੱਲ ਹੈ ਜੀ।
ਕੋਈ ਰੰਜਿਸ਼ ਸਰ ਤੁਹਾਡੀ?
ਨਾ ਨਾ, ਕੋਈ ਨਹੀਂ।
ਮਤਲਬ ਨਜਾਇਜ਼ ਹੀ ਹਮਲਾ?
ਹਾਂਜੀ, ਪਤਾ ਨਹੀਂ, ਉਹ ਕਹਿੰਦਾ ਮੇਰਾ BP ਵੱਧ ਗਿਆ, ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਸਵੇਰੇ ਆ ਕੇ ਹੁਣ ਫੀਲ ਕੀਤਾ ਜੀ ਤੇ ਪਤਾ ਮੈਂ ਕਿਹਾ ਨਹੀਂ ਹੁਣ ਜੋ।
ਤੁਹਾਡੀ ਕੀ ਪੋਸਟ ਹੈ ਸਰ?
ASI ਹੈ ਜੀ।
ਠੀਕ ਹੈ, ਉਹੀ ਥਾਣੇ 'ਚ?
ਨਹੀਂ, ਮੈਂ ਥਾਣੇ ਉੱਥੇ ਨਾਕੇ।
ਕੀ ਮੰਗ ਕਰਦੇ ਸਰ?
ਹਾਂਜੀ।
ਮੰਗ ਕੀ ਕਰਦੇ ਸਰ?
ਮੰਗ ਸਰ ਉਹੀ, ਜਿਹੜੀ ਕਾਰਵਾਈ ਇੱਥੇ ਬਣਦੀ ਉਹ ਹੋਣੀ ਚਾਹੀਦੀ ਹੈ।
ਠੀਕ ਹੈ।
ਸੁਨੀਤਾ ਕੁਮਾਰੀ।
ਕੀ ਗੱਲਬਾਤ ਕੀ ਹੋਈ ਹੈ? ਤੁਹਾਨੂੰ ਕਿਵੇਂ ਸਾਰਾ ਵਾਕਿਆ ਪਤਾ ਲੱਗਿਆ ਜੀ?
ਸਰ, ਇਹ ਸਵੇਰੇ ਡਿਊਟੀ ਤੋਂ ਆਏ ਆ, ਸਵੇਰੇ 8 ਵਜੇ ਦਾ ਟਾਈਮ ਸੀ। ਸਵੇਰੇ ਡਿਊਟੀ ਤੋਂ ਆਏ ਆ ਤੇ ਮੈਂ ਇਹਨਾਂ ਨੂੰ ਸੱਟਾਂ ਦੇਖੀਆਂ ਲੱਗੀਆਂ ਹੋਈਆਂ ਹੱਥ 'ਚ। ਮੈਂ ਇਹਨਾਂ ਨੂੰ ਪੁੱਛਿਆ ਕਿ ਇਹ ਕੀ ਹੋਇਆ ਮਤਲਬ, ਤੇ ਇਹਨਾਂ ਨੇ ਦੱਸਿਆ ਕਿ ਮੇਰੇ ਨਾਲ ਥੋੜ੍ਹਾ ਇੱਦਾਂ ਝਗੜਾ ਜਿਹਾ ਹੋ ਗਿਆ। ਮੈਂ ਕਿਹਾ ਕੀ ਗੱਲ? ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਆ ਕੁਛ ਵੀ, ਤੇ ਇਸ ਤਰ੍ਹਾਂ ਮੈਨੂੰ ਮੇਰੇ SHO ਨੇ ਮੈਨੂੰ ਮਾਰਿਆ। ਤੇ ਉਹਨਾਂ ਨਾਲ ਮਤਲਬ ਮੈਂ ਕਿਹਾ ਤੁਸੀਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮਤਲਬ ਆਪਣੇ ਅਫਸਰ ਨੂੰ ਇਤਲਾਹ ਦਿੱਤੀ? ਕਹਿੰਦੇ ਹਾਂ, ਮੈਂ ਰਾਤੀ ਸਵੇਰੇ 4:30 ਗੱਲ ਹੋਈ ਆ ਉਹਨਾਂ ਨਾਲ। ਮੈਂ ਕਿਹਾ ਕੀ ਕਹਿ ਰਹੇ ਆ? ਕਹਿੰਦੇ ਕਿ ਕਹਿ ਰਹੇ ਕਿ ਵੀ ਤੁਸੀਂ ਪਹਿਲੇ ਆਪਣਾ ਮੈਡੀਕਲ ਕਰਵਾਓ ਤੇ ਉਸ ਤੋਂ ਬਾਅਦ ਕਹਿੰਦੇ ਇਹਦੇ 'ਤੇ ਕਾਰਵਾਈ ਕੀਤੀ ਜਾਏਗੀ।
ਕਿਹੜੇ ਅਫਸਰਾਂ ਨੂੰ ਤੁਸੀਂ ਮਿਲੇ ਹੋ ਜਾ ਕੇ?
ਸਰ, ਅਸੀਂ SSP ਦਫ਼ਤਰ ਗਏ ਹਾਂ। ਸਰ, ਉੱਥੇ ਮਤਲਬ ਐਪਲੀਕੇਸ਼ਨ ਨਹੀਂ ਦੇਣ ਗਏ, ਲੇਕਿਨ SSP sir ਨਹੀਂ ਮਿਲੇ। ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ ਲਿਆ, ਲੇਕਿਨ ਫੋਨ ਕਰਕੇ ਉਹਨਾਂ ਨੇ ਕਿਹਾ ਸਾਨੂੰ ਕਿ ਤੁਸੀਂ DSP ਨੂੰ ਐਪਲੀਕੇਸ਼ਨ ਦੇ ਜਾਓ, ਅਸੀਂ ਉਹਨਾਂ ਨਾਲ ਮਿਲ ਕੇ ਮੈਂ ਖੁਦ ਆਪਣਾ ਰਿਸੀਵ ਕਰਾਂਗਾ ਐਪਲੀਕੇਸ਼ਨ।
ਤੇ SHO ਦਾ ਨਾਮ ਕੀ ਹੈ ਜਿਨ੍ਹਾਂ ਨੇ ਇਹਨਾਂ ਨਾਲ ਮਾਰਕੁਟਾਈ ਕੀਤੀ ਹੈ?
ਸਰਬਜੀਤ ਸਿੰਘ ਸਰ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਸਰ, ਮਤਲਬ ਤੁਸੀਂ ਖੁਦ ਦੇਖੋ ਕਿ ਇੱਕ ਮੁਲਾਜ਼ਮ ਹੀ ਮੁਲਾਜ਼ਮ ਨੂੰ ਮਾਰ ਰਿਹਾ ਤੇ ਅਦਰਵਾਈਜ਼ ਇਹਨਾਂ ਨੂੰ ਜ਼ਿਆਦਾ ਚੋਟ ਲੱਗਦੀ, ਜੇ ਸਿਰ 'ਚ ਚੋਟ ਲੱਗ ਜਾਂਦੀ, ਜਿੱਦਾਂ ਇਹਨਾਂ ਨੂੰ ਮਾਰ ਕੇ ਸੁੱਟ ਗਏ ਆ, ਇਹਨਾਂ ਨੂੰ ਬੇਹੋਸ਼ ਕਰਕੇ ਸੁੱਟ ਗਏ ਆ ਇੱਥੇ, ਤੇ ਜੇ ਇਹਨਾਂ ਨੂੰ ਜ਼ਿਆਦਾ ਸੱਟ ਗਏ ਤੇ ਸਰ ਸਾਡਾ ਅਸੀਂ ਕਿਸ ਨੂੰ ਦੱਸ ਸਕਦੇ ਹਾਂ ਕਿ ਕੀ ਹੋਇਆ ਉੱਥੇ ਬਾਹਰ।
ਜੀ, ਠੀਕ ਹੈ।
ਓਕੇ ਪੁੱਤਰ।
ਜੀ ਸਰ, ਜਿਹੜਾ ਪੇਸ਼ੈਂਟ ਆਇਆ ਹੈਗਾ ਪੁਲਿਸ ਮੁਲਾਜ਼ਮ, ਕੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਪੇਸ਼ੈਂਟ ਦੇ ਅਕੋਰਡਿੰਗ ਸ਼ਾਮ ਨੂੰ ਉਹਦੇ ਉੱਪਰ ਹਮਲਾ ਹੋਇਆ, ਮਤਲਬ ਉਹਨੂੰ ਮਾਰਿਆ ਕੁੱਟਿਆ ਗਿਆ ਔਰ ਫਿਲਹਾਲ ਹਸਪੀਟਲ ਦੇ ਅੰਡਰ ਟਰੀਟਮੈਂਟ ਦੇ ਅੰਦਰ ਹੀ ਹੈਗਾ।
ਮੈਡੀਕਲ ਹੋਇਆ ਸਰ ਉਹਦਾ?
ਮੈਡੀਕਲ ਹੋਇਆ ਡਾਕਟਰ ਰੁਕਮਨ ਵੱਲੋਂ ਸ਼ਾਮ ਨੂੰ।
ਸਰ, ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ ਹੈ, ਉਹਨਾਂ ਦਾ ਕੀ ਕੱਲ੍ਹ ਨੂੰ ਆਪਣੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਤੇ ਉਹਨਾਂ ਦਾ ਜੋ ਵੀ ਬੰਦਾ ਸਜ਼ਾ ਕੀਤਾ ਜਾਵੇਗਾ?
ਉਹਨਾਂ ਦਾ?
ਮੈਂ ਕਿਹਾ ਜੋ ਬਣਦੀ ਕਾਰਵਾਈ ਹੋ ਜਾਏਗੀ ਉਹਨਾਂ ਤੇ? ਮੈਡੀਕਲ ਤੁਹਾਡੇ ਕੋਲ।
ਫਿਲਹਾਲ ਮੈਡੀਕਲ ਦੇ ਬਾਅਦ ਹੀ ਹੁੰਦਾ, ਮੈਡੀਕਲ ਹੋ ਚੁੱਕਿਆ, ਉਸ ਤੋਂ ਬਾਅਦ ਅੱਗੇ ਪੁਲਿਸ ਵਾਲੇ ਰਿਪੋਰਟ ਜਾਏਗੀ, ਫਿਰ ਉਸ ਤੋਂ ਬਾਅਦ।
ਪਤਾ ਚੱਲਿਆ ਕਿ ਕਿੱਦਾਂ ਹੋਇਆ?
ਨਹੀਂ, ਉਹਦੇ ਬਾਰੇ ਕੁਛ ਨਹੀਂ ਪਤਾ।
ਕਿਸ ਚੀਜ਼ ਨਾਲ ਮਾਰਿਆ ਗਿਆ ਸੀ?
ਵੈਸੇ ਤਾਂ ਹਾਲੇ ਕੋਈ ਮਤਲਬ ਡਾਂਗ ਸੋਟੀ ਉੱਦਾਂ ਦੀ ਹੀ ਚੀਜ਼ ਲੱਗਦੀ, ਕਿਉਂਕਿ ਕੱਟ ਵੱਢ ਹੈਗੀ ਨਹੀਂ ਉਹਦੇ, ਤਾਂ ਦੇਖਣ ਨੂੰ ਤਾਂ ਉਹੀ ਲੱਗਦਾ, ਬਾਕੀ ਫਿਲਹਾਲ ਰਿਪੋਰਟ ਦੇ ਬਾਅਦ।
ਕੀ ਨਾਮ ਹੈ ਸਰ ਉਹਦਾ? ਨਾਮ ਵਗੈਰਾ ਹੈਗਾ ਜਿਹੜੇ ਪੇਸ਼ੈਂਟ ਆਏ?
ਕਿਹਨਾਂ ਦਾ?
ਪੇਸ਼ੈਂਟ ਐਡਮਿਟ ਹੈ।
ਪੇਸ਼ੈਂਟ ਅਰਜੁਨ। ਅਰਜੁਨ।
ਕਿੱਥੇ ਦੇ ਰਹਿਣ ਵਾਲੇ?
ਇਹ ਗੁਰਦਾਸਪੁਰ ਦਾ ਦੱਸਿਆ ਵੈਸੇ ਇਹਨਾਂ ਨੇ।
ਕਿਹਦੇ ਚ ਮੁਲਾਜ਼ਮ ਹੈਗੇ ਸਰ?
ਇਹ ਕਹਿਣ ਨੂੰ ਤਾਂ ਕਹਿ ਰਹੇ ਕਿ ਪੁਲਿਸ ਡਿਪਾਰਟਮੈਂਟ 'ਚ ਹੈਗੇ ਆ।
ASI ਨਾਲ ਕੁੱਟਮਾਰ ਕੀਤੀ ਗਈ ਹੈ, ਕੀ ਕਹਿਣਾ?
ਇਹ ਮੇਰੇ ਕੋਲ ਮੇਰੇ ਨੋਟਿਸ 'ਚ ਆਈ ਹੈ ਗੱਲ। ਮੈਂ ਇਸ ਦੇ ਸੰਬੰਧ ਵਿੱਚ ਜਿਹੜੀ ਆਪਣੀ ਪੂਰੀ ਤਹਿਕੀਕਤ ਕਰ ਰਿਹਾ ਤੇ ਜਿਹੜਾ ਆਪਣਾ ਮੁਲਾਜ਼ਮ ਦੇ ਨਾਲ ਕੁੱਟਮਾਰ ਹੋਈ ਹੈ, ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਜੇਕਰ ਕੋਈ ਗੱਲਬਾਤ ਸੀ, ਜੇਕਰ ਉਹ ਭਾਵੇਂ ਡਿਊਟੀ ਤੇ ਸੁੱਤਾ ਪਾਇਆ ਗਿਆ ਸੀ ਤੇ SHO ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਇਹ ਡਿਸਪਲਿਨ ਫੋਰਸ ਦਾ ਮੈਂਬਰ ਆ, ਉਹਦੇ ਖਿਲਾਫ ਲਿਖ ਕੇ ਭੇਜਣਾ ਚਾਹੀਦਾ ਸੀ। ਸੋ ਜਿਹੜੀ ਉਹਨਾਂ ਨੇ ਇਹ ਉਹਨੂੰ ਕੁੱਟਮਾਰ ਕੀਤੀ ਹੈ, ਉਹਦੇ ਸੰਬੰਧ ਵਿੱਚ ਜਿਹੜਾ SHO ਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਨਾਲ ਹਾਜ਼ਰ ਕਰ ਦਿੱਤਾ ਤੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਮੇਰੀ ਜਾਰੀ ਹੈ।